ਦੁੱਖ ਤੇ ਤਕਲੀਫ ਇਨਸਾਨ ਨੂੰ ਦੁਖੀ ਕਰਨ ਦੇ ਲਈ ਨਹੀਂ, ਬਲਕਿ ਉਸਦੀ ਯੋਗਤਾ ਤੇ ਆਤਮ ਵਿਸ਼ਵਾਸ ਦਾ ਇਮਤਿਹਾਨ ਲੈਣ ਲਈ ਆਉਂਦੀਆਂ ਨੇ। ਬਹੁਤ ਖੁਸ਼ਨਸੀਬ ਹੁੰਦੇ ਨੇ ਉਹ ਲੋਕ ਜਿਨ੍ਹਾਂ ਦਾ ਪਿਆਰ ਉਹਨਾਂ ਦੀ ਕਦਰ ਵੀ ਕਰਦਾ ਹੈ ਤੇ ਇੱਜ਼ਤ ਵੀ ਕਰਦਾ ਹੈ। ਕੁਝ ਰਿਸ਼ਤੇ ਇਸ ਤਰ੍ਹਾਂ ਵੀ ਨਿਭਾਏ ਜਾਂਦੇ ਨੇ, ਇੱਕ ਦਿਨ ਮਿਲਣ ਦੇ ਲਈ ਮਹੀਨਿਆਂ ਵਿੱਚ ਇੰਤਜ਼ਾਰ ਕਰਵਾਏ ਜਾਂਦੇ ਨੇ। ਕੱਚੇ ਮਕਾਨ ਦੇਖ ਕੇ ਕਿਸੇ ਨਾਲ ਰਿਸ਼ਤਾ ਨਾ ਤੋੜਿਓ, ਕਿਉਂਕਿ ਮਿੱਟੀ ਦੀ ਪਕੜ ਬਹੁਤ ਮਜ਼ਬੂਤ ਹੁੰਦੀ ਹੈ ਤੇ ਸੰਗਮਰਮਰ ਤੇ ਤਾਂ ਅਕਸਰ ਪੈਰ ਫਿਸਲਦੇ ਨੇ। ਖਾਮੋਸ਼ੀਆਂ ਬੋਲ ਦਿੰਦੀਆਂ ਨੇ ਜਿਨ੍ਹਾਂ ਦੀ ਗੱਲਾਂ ਨਹੀਂ ਹੁੰਦੀਆਂ। ਇਸ਼ਕ ਉਹ ਵੀ ਕਰਦੇ ਨੇ ਜਿਨ੍ਹਾਂ ਦੀ ਮੁਲਾਕਾਤਾਂ ਨਹੀਂ ਹੁੰਦੀਆਂ। ਸਾਰੀ ਰਾਤ ਇੰਤਜ਼ਾਰ ਕੀਤਾ ਉਸਦੇ ਜਵਾਬ ਦਾ, ਸਵੇਰ ਨੂੰ ਅਹਿਸਾਸ ਹੋਇਆ ਜਵਾਬ ਨਾ ਆਉਣਾ ਹੀ ਤਾਂ ਜਵਾਬ ਹੈ। ਸੱਚੀ ਮੁਹੱਬਤ ਕਰਨ ਵਾਲੀ ਔਰਤ ਤੁਹਾਨੂੰ ਇਹ ਤਿੰਨ ਗੱਲਾਂ ਜ਼ਰੂਰ ਦੱਸੇਗੀ। ਪਹਿਲਾ ਇਹ ਕਿ ਤੁਹਾਡੇ ਤੋਂ ਪਹਿਲਾਂ ਵੀ ਉਸਦੀ ਜ਼ਿੰਦਗੀ ਦੇ ਵਿੱਚ ਕੋਈ ਸੀ। ਦੂਸਰਾ, ਆਪਣੀ ਖੂਬਸੂਰਤੀ ਦੇ ਬਾਰੇ। ਤੀਸਰਾ, ਆਪਣੇ ਪਰਿਵਾਰ ਨਾਲ ਜੁੜੀਆਂ ਗੱਲਾਂ, ਕਿਉਂਕਿ ਉਹ ਤੁਹਾਨੂੰ ਕਦੇ ਗਵਾਉਣਾ ਨਹੀਂ ਚਾਹੁੰਦੀ।